ਆ ਕੇ ਪਹਿਲੀ 'ਚ ਦਾਖਲ ਹੁੰਦਾ ਸੀਗਾ। ਪ੍ਰਾਈਵੇਟ ਸਕੂਲ 'ਚ ਬੱਚਾ ਤਿੰਨ ਸਾਲ ਦਾ ਦਾਖਲ ਹੋ ਜਾਂਦਾ ਸੀ, ਸਾਡੇ ਕੋਲ ਪੰਜ ਸਾਲ ਦਾ ਦਾਖਲ ਹੁੰਦਾ ਜਾਂ ਛੇ ਸਾਲ ਦਾ, ਉਹ ਜਿਹੜਾ ਗੈਪ ਪੈ ਜਾਂਦਾ ਸੀਗਾ। ਹੁਣ ਜਿਹੜਾ ਪ੍ਰਾਈਵੇਟ ਸਕੂਲ ਦਾ ਪਹਿਲੀ ਕਲਾਸ ਵਾਲਾ ਬੱਚਾ ਹੈ, ਉਹ ਤਾਂ ਵਧੀਆ ਪੰਜਾਬੀ ਦੇ ਸ਼ਬਦ ਕਰੀ ਜਾਂਦਾ, ਸਾਡੇ ਦਾ ਜਿਹੜਾ ਰੂਲ ਹੈ ਜਿਹੜਾ ਸ਼ੁਰੂ ਕਰਨਾ। ਵਧੀਆ ਤਿੰਨ ਲੈਟਰ ਚਾਰ ਲੈਟਰ ਇੰਗਲਿਸ਼ ਦੇ ਵਰਡ ਕਰ ਰਿਹਾ ਉਹ ਪ੍ਰਾਈਵੇਟ ਵਾਲਾ। ਸਾਡੇ ਵਾਲੇ ਨੇ ਅਜੇ ਏ ਬੀ ਸੀ ਸ਼ੁਰੂ ਕਰਨੀ ਹੈ, ਪਹਿਲਾਂ ਵੱਡੀ ਕਰੂਗਾ, ਫਿਰ ਛੋਟੀ ਏ ਬੀ ਸੀ ਕਰੂਗਾ, ਫਿਰ ਕਿਤੇ ਜਾ ਕੇ ਸਾਊਂਡਾਂ ਨਾਲ ਪੜ੍ਹਾਵਾਂਗੇ, ਫਿਰ ਕਿਤੇ ਸ਼ਬਦਾਂ ਤੇ ਚੜੂਗਾ। ਦੂਜੀ ਤੀਜੀ ਜਾ ਕੇ ਸ਼ਬਦਾਂ ਤੇ ਚੜਦਾ ਜੀ ਉਹ। ਫਿਰ ਇਹ ਮਾਹਰ ਮਾਹਰ ਬੰਦੇ ਉੱਥੇ ਬੈਠੇ, ਐਜੂਕੇਸ਼ਨ ਮਾਹਰ, ਸਾਰਾ ਇਹਦੇ ਤੇ ਹੋਇਆ, ਸਰਵੇ ਹੋਇਆ। ਫਿਰ ਸਰਕਾਰ ਨੇ ਸੋਚਿਆ ਕਿ ਪ੍ਰੀ ਪ੍ਰਾਇਮਰੀ ਕਲਾਸਾਂ ਵੀ ਇੱਥੇ ਸ਼ੁਰੂ ਕਰ ਦਿੱਤੀਆਂ ਜਾਣ। ਹੁਣ ਸਾਡੇ ਸਕੂਲ ਦੇ ਵਿੱਚ ਤਿੰਨ ਸਾਲ ਦਾ ਬੱਚਾ ਪ੍ਰੀ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲ ਹੋ ਜਾਂਦਾ। ਪਹਿਲਾਂ ਪ੍ਰੀ ਪ੍ਰਾਇਮਰੀ, ਫਿਰ ਯੂਕੇਜੀ, ਫਿਰ ਨਰਸਰੀ, ਫਿਰ ਇਹ ਤੱਕ ਤਿੰਨ ਸਾਲ ਲਾ ਕੇ ਫਿਰ ਪਹਿਲੀ, ਦੂਜੀ, ਤੀਜੀ, ਫਿਰ ਪ੍ਰਾਈਵੇਟ ਸਕੂਲਾਂ ਦੇ ਮਤਲਬ ਬਰਾਬਰ ਦਾ ਹੀ ਲੈਵਲ ਇੱਥੇ ਚੱਲ ਪਿਆ ਹੁਣ। ਹੁਣ ਪੰਜਾਬ ਦਾ ਕੋਈ ਵੀ ਸਕੂਲ ਅਜਿਹਾ ਨਹੀਂ ਹੈ ਜਿਸ ਵਿੱਚ ਉਹਨਾਂ ਨੇ ਸਕੂਲ 'ਚ ਪੜ੍ਹਦੇ ਵਿਦਿਆਰਥੀਆਂ ਨੂੰ ਜ਼ਮੀਨ ਤੇ ਬੈਠਣਾ ਪਵੇ। ਹਰ ਵਿਦਿਆਰਥੀਆਂ ਕੋਲ ਬੈਠਣ ਲਈ ਡੈਸਕ ਹੈ ਸਾਰੇ ਸਕੂਲਾਂ ਦੇ ਵਿੱਚ। ਹੁਣ ਕੋਈ ਵੀ ਸਕੂਲ ਸਾਡਾ ਇਹੋ ਜਿਹਾ ਨਹੀਂ ਹੈਗਾ ਆਲ ਓਵਰ ਪੰਜਾਬ ਦੇ ਵਿੱਚ, ਭਾਵੇਂ ਪ੍ਰਾਇਮਰੀ ਹੈ ਭਾਵੇਂ ਅਪਰ ਪ੍ਰਾਇਮਰੀ ਹੈ, ਜਿੱਥੇ ਡੈਸਕ ਨਾ ਹੋਣ। ਸਾਰੇ ਸਕੂਲਾਂ 'ਚ ਡੈਸਕ ਆ ਚੁੱਕੇ ਆ। ਜਿਹੜੇ ਪੁਰਾਣੇ ਸੀਗੇ, ਜਿਹੜੇ ਕੰਡਮ ਹੋ ਚੁੱਕੇ ਆ, ਉਹਨਾਂ ਦੀ ਜਗ੍ਹਾ ਤੇ ਨਵੇਂ ਆ ਚੁੱਕੇ ਆ। ਪਰ ਹੁਣ ਕੋਈ ਵੀ ਬੱਚਾ ਥੱਲੇ ਨਹੀਂ ਬੈਠ ਕੇ ਪੜ੍ਹਦਾ ਗਾ।
ਇੱਧਰ ਆਈ ਬੀਬਾ ਪਈਆਂ, ਇੱਧਰ ਆਓ।
ਸਕੂਲ ਦੀ ਤਰੱਕੀ ਸਭ ਦੀ ਜ਼ਿੰਮੇਵਾਰੀ, ਸਕੂਲ ਦੀ ਤਰੱਕੀ ਸਭ ਦੀ ਜ਼ਿੰਮੇਵਾਰੀ। ਵੀਹ ਹਜ਼ਾਰ ਤੋਂ ਨੇੜੇ ਤੇੜੇ ਆਪਣੇ ਸਰਕਾਰੀ ਸਕੂਲ ਹੈਗੇ ਆ ਪੰਜਾਬ ਦੇ। ਲਗਭਗ ਢਾਈ ਲੱਖ ਤੋਂ ਵੱਧ ਆਪਣੇ ਐਸਐਮਸੀ ਮੈਂਬਰ ਪੂਰੇ ਪੰਜਾਬ 'ਚ ਬਣੇ ਹੋਏ ਨੇ। ਤੇ ਜਿਹੜੇ ਲਾਲ ਰੰਗ ਦੇ ਆ, ਇਹ ਤਾਂ ਹੈਗੇ ਆ active S M S M C member, ਜਿਹੜੇ ਕਿ ਸਕੂਲ ਦੇ ਹਰੇਕ ਕੰਮ 'ਚ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਉਂਦੇ ਆ। ਜਿਹੜੇ ਤਾਂ ਨੀਲੇ ਆ, ਉਹ ਪੰਜਾਹ ਪੰਜਾਹ 'ਚ ਕਦੇ ਨਿਭਾ ਜਾਂਦੇ ਆ, ਕਦੇ ਨਹੀਂ। ਜਿਹੜੇ ਲਾਲ ਆ, ਜਿਹੜੇ ਬਿਲਕੁਲ ਖਾਲੀ ਆ, ਉੱਥੇ ਕੁਝ ਵੀ ਮੂਵਮੈਂਟ ਨਹੀਂ ਹੈਗੀ ਐਸਐਮਸੀ ਮੈਂਬਰਾਂ ਦੀ।
ਆ ਜਾਓ, ਆ ਜਾਓ ਇੱਧਰ। ਆਓ। ਅਮਰੀਕ ਸਾਹਿਬ, ਰਾਮ ਸਾਹਿਬ, ਅਮਰੇ ਕਰ ਲਓ।
ਹਾਂਜੀ।
ਬਸ ਕੋਈ ਨਹੀਂ, ਬਸ।
S M C ਕੀ ਹੈ? ਕੋਈ ਦੱਸ ਸਕਦਾ S M C ਦੀ, ਸਕੂਲ ਕਮੇਟੀ ਦੀ ਫੁੱਲ ਫਾਰਮ ਕੀ ਹੈ? S M C ਦੀ ਫੁੱਲ ਫਾਰਮ ਕੀ ਹੈ? ਕੋਈ ਵੀ ਦੱਸ ਸਕਦਾ? ਟੀਚਰ ਸਾਹਿਬਾਨ ਜਾਂ ਕੋਈ S M C member?
School management committee.
School management committee. Panchayat ਦੇ ਮੈਂਬਰ ਕੌਣ ਹੁੰਦੇ ਹਨ? ਜਿਹੜੀ ਤੁਹਾਡੇ ਪਿੰਡਾਂ 'ਚ ਪੰਚਾਇਤ ਬਣਦੀ ਹੈ, ਉਹਦੇ ਮੈਂਬਰ ਕੌਣ ਹੁੰਦੇ ਹਨ? ਪੰਚਾਇਤ ਮੈਂਬਰ ਕਿਵੇਂ ਚੁਣੇ ਜਾਂਦੇ ਆ? ਕੋਈ ਦੱਸ ਸਕਦਾ? ਤੁਹਾਡੇ ਵਿੱਚੋਂ ਵੀ ਪੰਚਾਇਤ ਦੇ ਮੈਂਬਰ ਹੋਣਗੇ ਜਾਂ ਕੋਈ ਸਾਬਕਾ ਹੋਣਗੇ, ਹੁਣ ਨਹੀਂ ਪਰ ਪਹਿਲਾਂ ਰਹੇ ਹੋਣਗੇ। ਮੈਂਬਰ ਦੀ ਚੋਣ ਕਿਵੇਂ ਹੁੰਦੀ ਹੈ? ਵੋਟਾਂ ਰਾਹੀਂ। ਕਾਹਦੇ ਨਾਲ? ਵੋਟਾਂ ਰਾਹੀਂ। ਪੰਚਾਇਤ ਦਾ ਕਾਰਜਕਾਲ ਕੀ ਹੁੰਦਾ ਹੈ? ਕਾਰਜਕਾਲ ਕਿੰਨਾ ਹੁੰਦਾ, ਕਿੰਨੇ ਸਾਲਾਂ ਲਈ ਬਣਦੀ ਹੈ ਪੰਚਾਇਤ?
ਪੰਜਾਂ
ਪੰਜ ਸਾਲ ਬਾਅਦ। ਪਿੰਡ ਲਈ ਪੰਚਾਇਤ ਕੀ ਕੰਮ ਕਰਦੀ ਹੈ? ਪੰਚਾਇਤ ਜਿਹੜੀ ਹੁੰਦੀ ਆ, ਸਰਪੰਚ ਜਾਂ ਦਸ ਬਾਰਾਂ ਗਿਆਰਾਂ ਮੈਂਬਰ ਸਾਹਿਬਾਨ ਹੁੰਦੇ ਆ, ਉਹਨਾਂ ਦਾ ਕੰਮ ਕੀ ਹੁੰਦਾ ਪਿੰਡ ਪ੍ਰਤੀ?
ਪਿੰਡ ਨੂੰ ਵਧੀਆ ਬਣਾਉਣਾ ਜੀ।
ਪਿੰਡ ਦਾ ਸੁਧਾਰ ਕਰਨਾ। ਕੱਲਾ ਗਲੀਆਂ ਨਾਲੀਆਂ ਨਹੀਂ, ਹੋਰ ਵੀ ਸੁਧਾਰ ਹੈਗੇ ਆ। ਇਹ ਤੋਂ ਆਪਾਂ ਉੱਤੇ ਉੱਠਣਾ ਹੁਣ। ਆਪਾਂ ਗਲੀਆਂ ਨਾਲੀਆਂ ਤੱਕ ਹੁਣ ਸੀਮਿਤ ਨਹੀਂ ਰਹਿਣਾਗਾ। ਹੁਣ ਆਪਾਂ ਐਜੂਕੇਸ਼ਨ ਵੱਲ ਵਧਣਾ, ਹੈਲਥ ਵੱਲ ਵਧਣਾ, ਪਿੰਡ ਦੇ ਬੁਨਿਆਦੀ ਢਾਂਚੇ ਵੱਲ ਆਪਾਂ ਵਧਣਾ। ਪੰਚਾਇਤ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਪਿੰਡ ਵਿੱਚ ਕਿਹੜੀ ਚੀਜ਼ ਦੀ ਕੀ ਲੋੜ ਹੈ? ਪੰਚਾਇਤ ਨੂੰ ਕਿਵੇਂ ਪਤਾ ਲੱਗਦਾ?
ਪਿੰਡ ਦੇ ਬੰਦੇ ਦੱਸਦੇ ਜਾਂ ਪੰਚਾਇਤ ਮੈਂਬਰ ਦੱਸਦੇ।
ਹਾਂਜੀ, ਵੈਰੀ ਗੁੱਡ। ਜਾਂ ਤਾਂ ਪਿੰਡ ਦੇ ਮੈਂਬਰ, ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹ ਆਪਦੇ ਵਾਰਡ ਦੇ ਮੈਂਬਰ ਨੂੰ ਦੱਸਦੇ ਆ ਸਮੱਸਿਆ। ਸਾਰੇ ਮੈਂਬਰਾਂ ਤੱਕ ਉਹ ਸਮੱਸਿਆ ਪਹੁੰਚ ਗਈ, ਵੱਖ-ਵੱਖ ਵਾਰਡਾਂ ਦੀ ਸਮੱਸਿਆਵਾਂ ਮੈਂਬਰਾਂ ਕੋਲੇ ਪਹੁੰਚ ਗਈਆਂ। ਫੇਰ ਸਰਪੰਚ ਆਉਂਦਾ, ਇੱਕ ਇਜਲਾਸ ਆਉਂਦਾ ਮੈਂਬਰਾਂ ਦਾ, ਉਹਦੇ ਵਿੱਚ ਬਹਿ ਕੇ ਮੈਂਬਰ ਸਾਹਿਬਾਨ, ਸਕੂਲ ਸਰਪੰਚ ਸਾਹਿਬਾਨ ਬਹਿ ਕੇ ਫਿਰ ਉਹਦੇ ਉੱਤੇ ਪੰਚਾਇਤ ਬਹਿੰਦੀ ਆ, ਫਿਰ ਵਾਰਤਾਲਾਪ ਹੁੰਦੀ ਆ, ਡਿਸਕਸ਼ਨ ਹੁੰਦੀ ਆ, ਫਿਰ ਉਹਦਾ ਨਿਚੋੜ ਕੱਢਿਆ ਜਾਂਦਾ ਸਮੱਸਿਆਵਾਂ ਦਾ, ਫਿਰ ਉਹਦਾ ਮਤਾ ਪਾਇਆ ਜਾਂਦਾ, ਫਿਰ ਡੀਸੀ ਸਾਹਿਬਾਨ ਨੂੰ ਭੇਜਿਆ ਜਾਂਦਾ, ਫਿਰ ਉੱਤੇ ਜਾਂਦਾ, ਫਿਰ ਉਹਦੇ ਵਾਸਤੇ ਗ੍ਰਾਂਟ ਥੱਲੇ ਆਉਂਦੀ ਹੈ। ਇਹ ਹੈਗਾ ਸਰਪੰਚ ਪੰਚਾਇਤ ਦਾ ਕੰਮ। ਪਿੰਡ ਵਿੱਚ ਐਜੂਕੇਸ਼ਨ ਦਾ ਸੁਧਾਰ ਕਿਵੇਂ ਹੋ ਸਕਦਾ ਸਕੂਲ ਤੋਂ ਬਾਹਰ ਜਾ ਕੇ? ਦੱਸੋਗਾ? ਸਕੂਲ ਤੋਂ ਬਾਹਰ ਜਾ ਕੇ, ਸਕੂਲ ਟਾਈਮ ਤੋਂ ਬਾਅਦ, ਸਕੂਲ ਤਾਂ ਦੋ ਵਜੇ ਹੋ ਗਿਆ, ਛੁੱਟੀ ਹੋ ਗਈ, ਬੱਚੇ ਘਰੇ ਚਲੇ ਗਏ, ਉਹ ਤੋਂ ਬਾਅਦ ਆਪਾਂ ਐਜੂਕੇਸ਼ਨ ਸੁਧਾਰ ਕਿਵੇਂ ਕਰ ਸਕਦੇ ਹਾਂ?
ਸ਼ਾਮ ਨੂੰ ਜਾਂ ਛੁੱਟੀ ਵਾਲੇ ਦਿਨ ਬੱਚੇ ਐਜੂਕੇਸ਼ਨ ਵਾਲੇ ਪਾਸੇ ਰਹਿਣ, ਕਿਉਂਕਿ ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਆਪਾਂ ਬੱਚਿਆਂ ਨੂੰ ਆਪਣਾ ਕੰਮਕਾਜ ਵਾਲੇ ਬੰਦੇ ਆ। ਕੋਈ ਦਿਹਾੜੀਦਾਰ ਬੰਦਾ ਸੁਬਾਹ ਚਲੇ ਜਾਂਦਾ, ਸ਼ਾਮ ਨੂੰ ਘਰੇ ਆਉਂਦਾ।
ਟਿਊਸ਼ਨ ਵਗੈਰਾ ਦਾ।
ਟਿਊਸ਼ਨ ਦਾ ਕੰਸੈਪਟ ਵੀ ਖਤਮ ਕਰ ਦਿਓ ਉੱਦਾਂ, ਜਿਵੇਂ
ਉਹਦਾ ਮਾਂ ਪਿਓ ਹੀ ਕਰ ਸਕਦਾ ਇੱਥੇ ਸੁਧਾਰ।
ਘਰੇ ਪੜ੍ਹਾਇਆ ਜਾਵੇ।
ਘਰੇ ਪੜ੍ਹਾਉਣ ਦਾ ਆਪਣੇ ਕੋਲ ਟਾਈਮ ਹੀ ਹੈ ਨਹੀਂ। ਫਿਰ ਦੱਸੋ,
ਨਹੀਂ, ਬੱਚਿਆਂ ਦੇ ਲਈ ਟਾਈਮ ਕੱਢਣਾ ਵੀ ਚਾਹੀਦਾ, ਜ਼ਰੂਰੀ ਹੈ।
ਨਹੀਂ ਨਿਕਲ ਰਿਹਾ ਤਾਂ ਵੀ ਦੱਸੋ।
ਮੈਮ, ਜਿਹੜੇ ਪੜ੍ਹੇ ਲਿਖੇ ਹੋਣ ਉਹ ਆਪਦੀ ਕੋਈ ਟੀਮ ਬਣਾਉਣ ਤੇ ਜਿਵੇਂ ਆਪਣੇ ਡੰਗਰ ਖੇੜਾ ਬਣਾ ਰੱਖਿਆ ਹੈਗਾ ਵੀ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਤੁਰਨਾ, ਦੂਜਿਆਂ ਨੂੰ ਵੀ ਨਾਲ ਲੈ ਕੇ ਤੁਰਦੇ ਇਹ।
ਹਾਂਜੀ ਹਾਂਜੀ ਹਾਂਜੀ। ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਜ਼ਰੂਰ ਹੋਵੇ, ਇੱਕ ਮਾਹੌਲ ਤਾਂ ਬਣਿਆ ਹੋਵੇ ਨਾ, ਇੱਕ ਬੇਸ ਤਾਂ ਬਣਿਆ ਹੋਵੇ ਨਾ, ਇੱਕ ਐਨਵਾਇਰਮੈਂਟ ਤਾਂ ਬਣਿਆ ਹੋਵੇ ਨਾ। ਹੁਣ ਤੁਸੀਂ ਆਪ ਦੱਸੋ, ਤੁਹਾਡੇ ਪਿੰਡਾਂ 'ਚ ਕਿੰਨਿਆਂ 'ਚ ਲਾਇਬ੍ਰੇਰੀ ਹੈਗੀ ਹੈ? ਸਰਾਵਾਂ 'ਚ ਹੈਗੀ ਆ, ਸਰਾਵਾਂ 'ਚ ਹੈਗੀ ਆ, ਪੁਰਾਣੀ ਜਿਹੀ ਬਿਲਡਿੰਗ ਵਾਵਾ ਹਨਾ। ਹੋਰ ਕਿਸੇ ਪਿੰਡ 'ਚ ਲਾਇਬ੍ਰੇਰੀ ਹੈਗੀ ਆ? ਡੰਗਲ ਕਿਹੜਾ ਪਿੰਡ 'ਚ ਹੈਗੀ ਏ? ਉਹ ਸਕੂਲ ਹੀ ਲਾਇਬ੍ਰੇਰੀ ਆ, ਸਾਰਾ ਸਕੂਲ ਚੌਵੀ ਘੰਟੇ ਖੁੱਲਿਆ ਰਹਿੰਦਾ, ਜਦੋਂ ਮਰਜ਼ੀ ਆ ਕੇ ਬੱਚੇ ਪੜ੍ਹ ਲੈਣ। ਨੰਗਲ ਖੇੜੇ ਪਿੰਡ ਦਾ ਨਾ ਜਿਹੜਾ, ਉਹ ਸਕੂਲ ਚੌਵੀ ਘੰਟੇ ਖੁੱਲ੍ਹਾ ਹੁੰਦਾ, ਪ੍ਰਾਇਮਰੀ ਸਕੂਲ ਆ ਨਾ ਮੈਡਮ ਕਿ ਵੱਡਾ ਹੀ?
ਮੈਂ ਤਾਂ ਵੀ ਵੈਸੇ ਭਗਵੰਤ ਮਾਨ ਸਰ ਤੋਂ ਹੀ ਸੁਣਿਆ ਹੈਗਾ।
ਹਾਂ, ਨਹੀਂ, ਉਹ ਸਕੂਲ ਹੈਗਾ ਉੱਥੇ, ਪ੍ਰਾਇਮਰੀ ਸਕੂਲ ਆ। ਉਹ ਬੱਚਿਆਂ ਵਾਸਤੇ ਦੋ ਕਮਰੇ ਉਹਨਾਂ ਨੇ ਪੱਕੇ ਰੱਖੇ ਹੋਏ, ਲਾਇਬ੍ਰੇਰੀ ਬਣਾਈ ਹੋਈ ਆ। ਉਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਏਸੀ ਲੱਗੇ ਆ। ਤੁਸੀਂ ਰਾਤ ਜਾਓ, ਦਿਨੇ ਜਾਓ, ਜਦੋਂ ਮਰਜ਼ੀ ਜਾਓ, ਉੱਥੇ ਜਾ ਕੇ ਆਪਦਾ ਪੜ੍ਹੋ। ਟੀਚਰਾਂ ਦੀ ਵੀ ਡਿਊਟੀ ਲੱਗੀ ਹੁੰਦੀ ਆ, ਪਿੰਡ 'ਚੋਂ ਪੜ੍ਹੇ ਲਿਖਿਆਂ ਦੀ ਵੀ ਡਿਊਟੀ ਲੱਗੀ, ਕਿਉਂਕਿ ਉਹ ਪਿੰਡ 'ਚ ਟੀਚਰ ਬਹੁਤ ਲੱਗੇ ਆ। ਜਿਹੜੇ ਪਿੰਡ ਦੇ ਟੀਚਰ ਆ, ਉਹ ਆ ਕੇ ਬੱਚਿਆਂ ਨੂੰ ਟਾਈਮ ਕੱਢ ਕੇ ਪੜ੍ਹਾਉਂਦੇ ਆ। ਡਿਊਟੀਆਂ ਲੱਗੀਆਂ ਹੋਈਆਂ ਵੀ ਹਫਤਾ ਤੂੰ ਪੜ੍ਹਾਉਣਾ, ਹਫਤਾ ਤੂੰ ਪੜ੍ਹਾਉਣਾ, ਹਫਤਾ ਤੂੰ ਪੜ੍ਹਾਉਣਾ, ਆਹ ਸਬਜੈਕਟ ਤੂੰ ਪੜ੍ਹਾਉਣਾ। ਇੱਕ ਬੇਸ ਬਣਨਾ ਚਾਹੀਦਾ ਪਿੰਡ ਪਿੰਡ 'ਚ ਐਜੂਕੇਸ਼ਨ ਸੁਧਾਰ ਤਾਂ ਹੋਏਗਾ ਜੇ ਤੁਹਾਡੇ ਪਿੰਡ ਦੇ ਵਿੱਚ ਇੱਕ ਪ੍ਰੋਪਰ ਮਾਹੌਲ ਬਣਿਆ ਹੋਇਆ, ਇੱਕ ਲਾਇਬ੍ਰੇਰੀ ਬਣੀ ਹੋਈ ਆ। ਲਾਇਬ੍ਰੇਰੀ ਬਣਾਉਣਾ ਦਾ ਕੰਮ ਕਿਹਦਾ? ਪੰਚਾਇਤ ਦਾ। ਇੱਕ ਮਾਹੌਲ ਬਣਿਆ ਹੋਵੇ ਪਿੰਡ ਦੇ ਵਿੱਚ। ਹੁਣ ਮੈਂ ਸਰਾਵਾਂ 'ਚ ਆ ਮੇਰੇ ਘਰ ਲਾਇਬ੍ਰੇਰੀ, ਹੋਰ ਪਿੰਡ ਆਏ, ਤੁਹਾਡੇ ਪਿੰਡਾਂ 'ਚ ਇੱਕ ਲਾਇਬ੍ਰੇਰੀ ਹੈਗੀ ਆ? ਨਹੀਂ ਹੈਗੀ। ਨਹੀਂ, ਫਿਰ ਆਪਾਂ ਕਿਵੇਂ ਉਮੀਦ ਕਰ ਲੈਂਦੇ ਕਿ ਆਪਣੇ ਪਿੰਡ 'ਚ ਐਜੂਕੇਸ਼ਨ ਸਿਸਟਮ ਕਿਵੇਂ ਵਧੇਗਾ?
ਵਾਲੇ ਬਹੁਤ ਵਧੀਆ ਕੰਮ ਕਰ ਰਹੇ ਆ, ਲਾਇਬ੍ਰੇਰੀ ਤਿਆਰ ਹੋ ਗਈ ਹੈ, ਬਸ ਮੈਨੂੰ ਲੱਗਦਾ ਛੇਤੀ ਚਾਲੂ ਹੋ ਜਾਏਗਾ। ਬਾਲਾਂ ਦੇ ਬਹੁਤ ਵਧੀਆ ਕੰਮ।
ਪੰਚਾਇਤ ਵੱਲੋਂ ਹੀ?
ਹਾਂ, ਪੰਚਾਇਤ ਬਣਾ ਰਹੀ।
ਠੀਕ ਹੈ, ਵੈਰੀ ਗੁੱਡ। ਇਹ ਚੀਜ਼ਾਂ ਜ਼ਰੂਰੀ ਆ, ਹੁਣ ਬੇਸਿਕ ਆ, ਨੀਡ ਹੈ ਇਹਨਾਂ ਚੀਜ਼ਾਂ ਦੀ, ਕਿਉਂਕਿ ਆਪਾਂ ਮਾਹੌਲ ਉਹੋ ਜਿਹਾ ਖਾਸ ਕਰਕੇ ਕੁੜੀਆਂ ਵਾਸਤੇ। ਹੁਣ ਮੰਨ ਲਾ ਵੀ ਅਸਫਾਲਾ ਪਿੰਡ ਆ, ਉਹ ਕੁੜੀ ਸ਼ਾਮ ਨੂੰ ਪੜ੍ਹਨ ਜਾਏਗੀ, ਆਏਗੀ, ਰਾਤ ਸੌ ਡਰ ਹੁੰਦਾ ਬੱਚਿਆਂ ਦੇ ਪੇਰੈਂਟਸ ਦੇ ਵਿੱਚ, ਮਨ 'ਚ ਹੁੰਦਾ ਹੀ ਆ ਡਰ, ਨੈਚੁਰਲੀ ਆ ਉਹ।